ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਆਪਾਂ ਗੱਲ ਕਰ ਰਹੇ ਹਾਂ ਸੈਰ ਦੀ, ਕਿ ਸਵੇਰ ਦੀ ਸੈਰ ਕਰਨੀ ਕਿੰਨੀ ਜ਼ਰੂਰੀ ਹੈ, ਸਰਦੀਆਂ 'ਚ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ, ਇਸ ਵਿਸ਼ੇ ਤੇ ਆਪਾਂ ਗੱਲ ਕੀਤੀ ਹੈ। ਤੇ ਇਸ ਮਾਮਲੇ 'ਚ ਦੋ ਤਿੰਨ ਗੱਲਾਂ ਖਾਸ ਧਿਆਨ ਰੱਖਣੀਆਂ ਬਣਦੀਆਂ ਨੇ। ਪਹਿਲੀ ਤਾਂ ਗੱਲ ਇਹ ਹੈ, ਜਿਹੜੇ ਤਾਂ ਯੰਗ ਲੋਕ ਨੇ, ਮਤਲਬ 15 ਤੋਂ 25 ਤੱਕ ਜੋ ਵੀ ਹੈ, ਤੇ ਉਹ ਤੁਸੀਂ ਬੜੇ ਆਰਾਮ ਨਾਲ ਸੈਰ ਕਰ ਸਕਦੇ ਹੋ, ਐਕਸਰਸਾਈਜ਼ ਕਰ ਸਕਦੇ ਹੋ, ਤੁਹਾਨੂੰ ਸਰਦੀ ਦੀ ਕੋਈ ਸਮੱਸਿਆ ਨਹੀਂ। ਜਾਂ ਤੁਸੀਂ ਉਸ ਤੋਂ ਵੀ ਵੱਡੀ ਉਮਰ ਦੇ ਹੋ ਔਰ ਤੁਹਾਨੂੰ ਹਾਈਪਰਟੈਂਸ਼ਨ ਨਹੀਂ ਹੈਗੀ, ਬਲੱਡ ਪ੍ਰੈਸ਼ਰ ਨਹੀਂ ਹੈਗਾ ਜਾਂ ਕੋਈ ਹੋਰ ਬਿਮਾਰੀ ਨਹੀਂ ਹੈਗੀ, ਤੁਸੀਂ ਅੱਤ ਸਰਦੀ 'ਚ ਕਰ ਸਕਦੇ ਹੋ। ਪਰ ਜੇ ਤੁਹਾਨੂੰ ਹਾਈਪਰਟੈਂਸ਼ਨ ਹੈ, ਬਲੱਡ ਪ੍ਰੈਸ਼ਰ ਹੈ ਔਰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਤਾਂ ਤੁਸੀਂ ਜ਼ਰੂਰ ਧਿਆਨ ਦਿਓ। ਤਾਂ ਉਸ ਵਿਸ਼ੇ 'ਤੇ ਅਸੀਂ ਕੁਦਰਤ ਦੀ ਗੋਦ ਦੇ ਵਿੱਚ, ਖੇਤਾਂ ਦੇ ਵਿੱਚ ਜਾ ਕੇ ਗੱਲ ਕੀਤੀ ਹੈ। ਤੁਸੀਂ ਵੀ ਸੁਣੋ ਜਰਾ, ਵੇਖੋ। ਪਰਮ ਸਤਿਕਾਰਯੋਗ ਦੋਸਤੋ, ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਸ਼ਬ ਖੈਰ। ਮੈਂ ਹਾਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਇਸ ਵਕਤ ਮੈਂ ਖੇਤਾਂ ਦੇ ਵਿੱਚ ਹਾਂ ਤੇ ਬਹੁਤ ਸਾਰੀ ਧੁੰਦ ਪਈ ਹੈ ਤੇ ਇਹ ਜਿਹੜੇ ਦਰਖਤ ਨੇ, ਇਹ ਕੁਦਰਤ ਦਾ, ਇਹ ਵੀ ਇੱਕ ਤਰ੍ਹਾਂ ਨਾਲ ਪਾਣੀ ਟਪਕ ਰਿਹਾ ਇਹਨਾਂ ਦੇ ਉੱਤੋਂ, ਲਗਾਤਾਰ ਪਾਣੀ ਦਰਖਤਾਂ ਤੋਂ ਟਪਕ ਰਿਹਾ। ਤੇ ਇਹ ਮੇਰੇ ਫਾਰਮ ਹਾਊਸ ਤੇ ਤਰ੍ਹਾਂ ਤਰ੍ਹਾਂ ਦੇ ਦਰਖਤ ਨੇ। ਇਹ ਬਿੱਲ ਦਾ ਦਰਖਤ ਹੈ ਤੇ ਇਹ ਅਮਲਤਾਸ ਹੈ ਤੇ ਉੱਧਰ ਅਮਰੂਦ ਤੇ ਆਮਲਾ ਹੈ ਤੇ ਇਹ ਮੇਰਾ ਡੌਗੀ ਹੈ। ਤੇ ਮੈਂ ਗੱਲ ਅਸਲ 'ਚ ਕਰਨਾ ਚਾਹਾਂਗਾ ਸਵੇਰ ਦੀ ਸੈਰ ਦੀ, ਕਿ ਮੈਂ ਤੁਹਾਡੇ ਨਾਲ ਅਸਲ ਗੱਲ ਨਾ ਸਵੇਰ ਦੀ ਸੈਰ ਦੀ ਕਰਨੀ ਹੈ ਕਿ ਜਿੰਨੇ ਵੀ ਸੈਰ ਕਰਦੇ ਨੇ ਮੇਰੇ ਦੋਸਤ, ਭਾਵੇਂ ਉਹ 10 ਸਾਲ ਦਾ, 20 ਸਾਲ ਦਾ, 30 ਸਾਲ ਦਾ, 50 ਜਾਂ 80 ਸਾਲ ਦਾ, ਕੋਈ ਵੀ ਹੈ, ਉਹਦੇ ਸੈਰ ਦੇ ਮਾਮਲੇ ਦੇ ਵਿੱਚ, ਸਰਦੀਆਂ ਦੇ ਮਾਮਲੇ 'ਚ ਖਾਸ ਕਰਕੇ, ਜਿਹਦੇ ਤੇ ਦਸੰਬਰ ਔਰ ਜਨਵਰੀ ਦਾ ਮਹੀਨਾ, 2 ਮਹੀਨੇ ਦਾ ਖਾਸ ਤੌਰ ਤੇ ਇਹਨਾਂ ਨੂੰ ਸੈਰ ਦੇ ਮਾਮਲੇ 'ਚ ਬੜਾ ਹੀ ਧਿਆਨ ਰੱਖਣਾ ਚਾਹੀਦਾ। ਤੇ ਸੈਰ ਦੇ ਮਾਮਲੇ 'ਚ ਕਿਉਂ ਧਿਆਨ ਰੱਖਣਾ ਚਾਹੀਦਾ ਹੈ? ਤੇ ਇਹਦਾ ਵੀ ਇੱਕ ਬੜਾ ਵੱਡਾ ਕਾਰਨ ਹੈ, ਕਿਉਂਕਿ ਜਦੋਂ ਤੁਸੀਂ ਸਵੇਰ ਨੂੰ ਸੈਰ ਕਰਦੇ ਹੋ ਨਾ, ਤੇ ਤੁਸੀਂ ਵੇਖ ਲਓ ਕਿੰਨੀ ਠੰਡ ਹੁੰਦੀ ਹੈ। ਹੁਣ ਇਸ ਵੇਲੇ ਵੇਖੋ, ਤਕਰੀਬਨ ਤਕਰੀਬਨ 11 ਵਜੇ ਨੇ ਸਵੇਰ ਦੇ, 27 ਦਸੰਬਰ ਹੈ। ਦੇਖੋ ਕਿੰਨੀ ਧੁੰਦ ਹੈਗੀ ਹੈ, ਕਿੰਨੀ ਜ਼ਿਆਦਾ ਧੁੰਦ ਹੈਗੀ ਹੈ। ਇਹਦਾ ਮਤਲਬ ਇਹ ਹੈਗਾ ਵੀ 6 ਵਜੇ ਜਾਂ 5 ਵਜੇ ਕਿੰਨੀ ਜ਼ਿਆਦਾ ਠੰਡ ਹੋਊਗੀ, ਯੱਖ ਠੰਡ ਹੋਏਗੀ। ਔਰ ਇੰਨੀ ਯੱਖ ਠੰਡ ਦੇ ਵਿੱਚ ਹੁੰਦਾ ਕੀ ਹੈ, ਜਿਹੜੀਆਂ ਸਾਡੀਆਂ ਨਰਵਜ਼ ਨੇ, ਜਿਹੜੀਆਂ ਖੂਨ ਲੈ ਕੇ ਜਾਂਦੀਆਂ ਨੇ ਤੇ ਵਾਪਸ ਲੈ ਕੇ ਜਾਂਦੀਆਂ ਸਾਨੂੰ, ਉਹ ਸ਼ਰਿੰਕ ਹੋ ਜਾਂਦੀਆਂ ਨੇ, ਸੁੰਗੜਦੀਆਂ ਨੇ। ਤੇ ਉਹਦੇ ਨਾਲ ਹੁੰਦਾ ਕੀ ਹੈ, ਤੁਹਾਡਾ ਬਲੱਡ ਪ੍ਰੈਸ਼ਰ ਜਿਹੜਾ ਉਹ ਫਲਕਚੁਏਟ ਹੁੰਦਾ ਹੈ, ਮਤਲਬ ਉੱਤੇ ਨੀਚੇ ਹੁੰਦਾ, ਹਾਈ ਹੋ ਜਾਂਦਾ ਹੈ। ਤੇ ਉਹਦੇ ਨਾਲ ਹਾਰਟ ਅਟੈਕ ਦੇ ਖਤਰੇ ਨੇ ਜਿਹੜੇ, ਉਹ ਵੱਧ ਜਾਂਦੇ ਨੇ। ਇਸ ਕਰਕੇ ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਸਰਦੀਆਂ ਦੇ ਦਿਨਾਂ ਵਿੱਚ ਜੇ ਤੁਸੀਂ ਨਿੱਘ 'ਚ ਸੈਰ ਕਰੋ ਤਾਂ ਬਹੁਤ ਵਧੀਆ ਗੱਲ ਹੈਗੀ ਹੈ। ਤੇ ਨਿੱਘ 'ਚ ਸੈਰ ਕਿਹੜੀ ਹੈ? ਆਪਣੇ ਘਰ ਦੇ ਵਿੱਚ ਹੀ, ਘਰ ਦੇ ਵਿੱਚ ਕਮਰਾ ਹੈਗਾ, ਘਰ ਦੇ ਵਿੱਚ ਥੋੜ੍ਹੀ ਜਿਹੀ ਏਰੀਆ ਹੈਗਾ ਜਿੱਥੇ ਤੁਸੀਂ 10 ਗੇੜੇ, 20 ਗੇੜੇ, 30 ਗੇੜੇ ਉੱਥੇ ਹੀ ਕੱਢ ਲਓ। ਬਾਹਰ ਸੈਰ ਨੂੰ ਨਾ ਜਾਓ, ਬਾਹਰ ਸੈਰ ਦੀ ਜਿੱਦ ਨਾ ਕਰੋ। ਬਾਕੀ ਜਿਹੜੀ ਆਕਸੀਜਨ ਹੈਗੀ ਹੈ, ਉਹਦੀ ਗੱਲ ਇਹ ਹੈ ਵੀ ਘਰੇ ਹੀ ਤੁਸੀਂ ਕੋਸ਼ਿਸ਼ ਕਰੋ ਵੀ ਇਹ 2 ਕੁ ਮਹੀਨੇ ਤੁਸੀਂ ਲੰਬੇ ਲੰਬੇ ਸਾਹ ਲੈ ਕੇ ਨੱਕ ਰਾਹੀਂ ਤੇ ਮੂੰਹ ਰਾਹੀਂ ਛੱਡੋ ਤੇ ਇਹਦੇ ਨਾਲ ਤੁਹਾਨੂੰ ਬੜਾ ਫਾਇਦਾ ਹੋਏਗਾ। ਜੇ ਤੁਹਾਨੂੰ ਲੱਗਦਾ ਤੁਹਾਨੂੰ ਘਬਰਾਹਟ ਹੋ ਗਈ ਹੈ, ਤੁਸੀਂ ਰਜਾਈ 'ਚ ਵੜ ਜਾਓ। ਤੇ ਇਹ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸੀ ਹੈ, ਪਰ ਫਿਰ ਵੀ ਕਈ ਲੋਕ ਬੜੇ ਐਡਿਕਟਡ ਹੁੰਦੇ ਨੇ, ਉਹ ਸੈਰ ਕਰਦੇ ਹੀ ਕਰਦੇ ਨੇ ਤੇ ਉਹ ਹਟ ਨਹੀਂ ਸਕਦੇ ਸੈਰ ਕਰਨੋਂ, ਤੇ ਬੜੇ ਜਿੱਦੀ ਵੀ ਹੁੰਦੇ ਨੇ ਕਈ ਕਿਸਮ ਦੇ। ਤੇ ਜਿਹਦੇ 'ਚ ਮੈਂ ਆਪਣੇ ਕਲਾਸ ਫੈਲੋਜ਼, ਮੈਂ ਆਪਣੇ ਦੋਸਤ ਵੀ ਦੇਖੇ ਨੇ, ਇੱਕ ਦੋ ਦੋਸਤ ਐਸੇ ਜਿਹੜੇ ਜਾਨ ਵੀ ਗੁਆ ਬੈਠੇ, ਤੇ ਉਹਦਾ ਕਾਰਨ ਇਹੀ ਸੀਗਾ ਤੇ ਉਹਨਾਂ ਨੇ ਸੈਰ ਜ਼ਰੂਰ ਕਰਨੀ ਹੈ। ਤੇ ਇਹ ਵੀ ਹੁੰਦਾ ਵੀ ਮੈਂ ਸੈਰ ਜ਼ਰੂਰ ਕਰਨੀ ਹੈ ਜੀ। ਤੇ ਉਹਦੇ ਨਾਲ ਜਦੋਂ ਵਾਪਸ ਆਉਂਦੇ ਹੋ ਤੁਸੀਂ ਤੇ BP high ਹੁੰਦਾ, ਤੇ ਇੱਕਦਮ BP high ਆ, ਸਪਾਈਕ ਕਰਦਾ ਹੈ, ਜਦੋਂ ਹਾਰਟ ਤੇ ਬਰਡਨ ਪੈਂਦਾ ਹੈ, ਤਾਂ ਇੱਕਦਮ ਗਰਮੀ ਹੋ ਕੇ ਹਾਰਟ ਅਟੈਕ ਹੁੰਦਾ, ਉਹਦਾ ਖਤਰਾ ਰਹਿੰਦਾ ਹੈ। ਜੇ ਹੋ ਗਿਆ, ਫਿਰ ਉਹਦਾ ਹੱਲ ਕੋਈ ਨਹੀਂ ਹੈਗਾ। ਸੋ ਜਦੋਂ ਇਹ ਇਸ ਤਰ੍ਹਾਂ ਹੁੰਦਾ ਹੈ, ਫਿਰ ਇਹ ਜਾਨਲੇਵਾ ਖਤਰਾ ਹੁੰਦਾ ਹੈ। ਵੱਡੇ ਵੱਡੇ ਹਸਪੀਟਲ ਨੇ, ਭਾਵੇਂ PGI Chandigarh ਆ, CMC, DMC ਜਾਂ ਰਜਿੰਦਰਾ ਜਾਂ ਦਿੱਲੀ ਦੇ ਹਸਪੀਟਲ ਨੇ, ਉਹ ਸਾਰੇ ਡਾਕਟਰ ਇਹੀ ਕਹਿੰਦੇ ਨੇ। ਮੈਂ ਉਹਨਾਂ ਨਾਲ ਐਜ਼ ਏ ਰਿਪੋਰਟਰ ਇੰਟਰਵਿਊਆਂ ਕੀਤੀਆਂ ਨੇ ਕਿ ਤੁਸੀਂ ਸਵੇਰ ਦੀ ਸੈਰ ਜੇ ਮੁਲਤਵੀ ਕਰਦੇ ਹੋ ਇੰਨੀ ਜ਼ਿਆਦਾ ਠੰਡ 'ਚ ਤਾਂ ਬਹੁਤ ਅੱਛੀ ਗੱਲ ਹੈਗੀ ਹੈ, ਕਿਉਂਕਿ ਅਸੀਂ ਗਰਮ ਇਲਾਕੇ ਦੇ ਰਹਿਣ ਵਾਲੇ ਹਾਂ ਤੇ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ। ਪਰ ਫਿਰ ਵੀ ਜੇ ਤੁਸੀਂ ਨਹੀਂ ਸੈਰ ਤੋਂ ਹਟ ਸਕਦੇ, ਨਹੀਂ ਟਲਦੇ ਹੈਗੇ ਤੁਸੀਂ ਸੈਰ ਕਰਨੋਂ ਇੰਨੀ ਜ਼ਿਆਦਾ ਸਰਦੀ ਦੇ ਵਿੱਚ, ਤਾਂ ਤੁਹਾਨੂੰ ਚਾਹੀਦਾ ਕੀ ਹੈ? ਚਾਹੀਦਾ ਇਹ ਹੈ ਵੀ ਪਾਣੀ ਦੀ ਇੱਕ ਬੋਟਲ ਰੱਖੋ, ਨਿੱਘੇ ਜਿਹੇ ਪਾਣੀ ਦੀ, ਤੇ ਜਿਹਦੀ 1 ਲੀਟਰ ਤੋਂ ਘੱਟ ਪਾਣੀ ਨਾ ਹੋਵੇ, ਤੇ ਉਹ ਪਾਣੀ ਦੇ ਨਾਲ ਨਾ ਤੁਸੀਂ ਆਪਣੀ ਬਲੱਡ ਪ੍ਰੈਸ਼ਰ ਦੀ ਗੋਲੀ ਤੇ ਇੱਕ ਅੱਧੀ ਘਬਰਾਹਟ ਦੀ ਗੋਲੀ ਨਾਲ ਰੱਖੋ, ਤੇ ਉਹ ਜਦੋਂ ਵੀ ਕਿਤੇ ਗੜਬੜ ਹੋਣ ਦੀ ਸੰਭਾਵਨਾ ਲੱਗੇ ਤੁਹਾਨੂੰ ਸੈਰ ਕਰਦਿਆਂ, ਤੇ ਉਹ ਤੁਸੀਂ ਇੱਕਦਮ ਲੈ ਲਓ ਤਾਂ ਕਿ ਤੁਹਾਡਾ ਨਾਰਮਲ ਹੋਵੇ, ਤੇ ਫਿਰ ਕੋਸ਼ਿਸ਼ ਕਰੋ ਜਲਦੀ ਤੋਂ ਜਲਦੀ ਆਪਣੇ ਘਰ ਪਹੁੰਚ ਜਾਓ, ਜੇ ਘਬਰਾਹਟ ਹੁੰਦੀ ਹੈ। ਤੇ ਇਹ ਇੱਕ ਇਹਦਾ ਮੰਤਰ ਹੈਗਾ। ਤੇ ਸਵੇਰ ਦੀ ਸੈਰ ਆ ਜਿਹੜੀ, ਉਹ ਕੋਈ ਵਧੀਆ ਗੱਲ ਨਹੀਂ ਹੈਗੀ, ਖਾਸ ਕਰਕੇ ਇੰਨੀ ਸਰਦੀ ਦੇ ਵਿੱਚ। ਤੇ ਮੈਨੂੰ ਲੱਗਦਾ ਮੇਰੇ ਸਾਰੇ ਦੋਸਤ ਧਿਆਨ ਦੇਣਗੇ। ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਮੈਂ ਹਾਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਡਾਕਟਰ ਰਾਮ ਸਿੰਘ ਢਿੱਲੋਂ। Thank you ਜੀ।